ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਤੇ ਠੀਕ ਠਾਕ ਹੋਵੋਗੇ।
ਤੇ ਅਸੀਂ ਅੱਜ ਫ੍ਰੀ ਸੀਗੇ ਜੀ, ਤੇ ਸਾਡੇ ਬੱਚਿਆਂ ਦੇ ਪੇਪਰ ਹੋ ਚੁੱਕੇ ਆ, ਐਗਜ਼ਾਮ ਹੋ ਗਏ ਇਹਨਾਂ ਦੇ, ਤੇ ਵਿਹਲੇ ਆ ਬਿਲਕੁਲ। ਤੇ ਇਹ ਕਾਫੀ ਦਿਨਾਂ ਦੇ ਜਿੱਦ ਕਰ ਰਹੇ ਸੀ ਵੀ ਸਾਨੂੰ ਜਦੋਂ ਛੁੱਟੀਆਂ ਹੋਣਗੀਆਂ ਕਿਤੇ ਨਾ ਕਿਤੇ ਘੁਮਾ ਕੇ ਲੈ ਕੇ ਆਈਓ। ਦੂਰ ਜਾਣ ਦਾ ਸਾਡੇ ਕੋਲ ਟਾਈਮ ਹੈ ਨਹੀਂ ਸੀਗਾ। ਤੇ ਅੱਜ ਕੱਲ੍ਹ ਨਾ ਨੈੱਟ ਦੇ ਉੱਤੇ ਇੱਕ ਇੰਟਰਨੈਟ ਤੇ ਇੰਸਟਾਗ੍ਰਾਮ ਤੇ ਕਾਫੀ ਇੱਕ ਐਡ ਵਾਇਰਲ ਹੋ ਰਹੀ ਹੈ, ਦਿਖਾਇਆ ਜਾਂਦਾ ਕਿ ਆਪਣੇ ਬਠਿੰਡੇ ਇੱਕ ਨਵਾਂ ਪ੍ਰੋਜੈਕਟ ਲਾਂਚ ਹੋਇਆ ਫਨ ਫਨ, ਤੇ ਉੱਥੇ ਬੱਚਿਆਂ ਦੇ ਕਰਨ ਲਈ ਕਾਫੀ ਐਕਟੀਵਿਟੀਜ਼ ਤੇ ਕਾਫੀ ਕੁਛ indoor games ਵਗੈਰਾ ਉੱਥੇ ਹੈਗੀਆਂ ਨੇ।
ਹੈਗੀ ਹੈ।
ਤੇ ਅਸੀਂ ਸੋਚਿਆ ਕਿਉਂ ਨਾ ਫਿਰ ਇੱਥੇ ਹੀ ਜਾ ਆਈਏ, ਦੂਰ ਜਾਣ ਦਾ ਕੀ ਫਾਇਦਾ ਜਦੋਂ ਆਪਣਾ ਨੇੜੇ ਜਾਇਆ ਸਰਦਾ।
ਹਰਮਨ, ਕਿੱਥੇ ਜਾਣਾ ਦੱਸਿਓ?
Punfun.
ਹਾਂ, ਹਰਮਨ ਕਹਿੰਦਾ ਅਸੀਂ ਪਨ ਫਨ ਜਾਣਾ ਤੇ ਉੱਥੇ ਜਾ ਕੇ ਦੇਖਾਂਗੇ ਯਾਰ ਕੀ ਕੁਝ ਦੇਖਣ ਨੂੰ ਮਿਲਦਾ। ਤੇ ਉੱਥੇ ਇੱਕ ਸਮੁੰਦਰੀ ਜਹਾਜ਼ ਬਣਾਇਆ ਹੋਇਆ ਉਹਨਾਂ ਨੇ, ਤੇ ਜੋ ਹਿੰਦੁਸਤਾਨ 'ਚ ਪਹਿਲੀ ਵਾਰ ਇਸ ਤਰ੍ਹਾਂ ਦਾ ਪ੍ਰੋਜੈਕਟ ਤਿਆਰ ਹੋ ਰਿਹਾ, ਤੇ ਕਾਫੀ ਕਹਿੰਦੇ ਸੱਤਰ ਅੱਸੀ ਪਰਸੈਂਟ ਤੱਕ ਇਹ ਪ੍ਰੋਜੈਕਟ ਤਿਆਰ ਹੋ ਚੁੱਕਾ ਹੈ।
ਗਾਇਸ, ਉਹ ਅਪ੍ਰੈਲ 'ਚ ਵੀ waterpark ਸਟਾਰਟ ਕਰ ਦੇਣਗੇ।
ਹਾਂ, ਤੇ ਇਹੀ ਸੁਣਨ ਚ ਆਇਆ ਵੀ ਅਪ੍ਰੈਲ ਦੇ ਮਹੀਨੇ ਜੋ waterpark ਉਹ ਵੀ ਚਾਲੂ ਹੋ ਜਾਊਗਾ। ਤੇ
ਅਸੀਂ ਕਿਹਾ ਪਹਿਲਾਂ ਇੱਕ ਵਾਰੀ ਚਲੋ ਦੇਖ ਆਉਂਦੇ ਹਾਂ ਉੱਥੇ ਹੋਰ ਕੀ ਕੁਛ ਹੈਗਾ ਤੇ ਬੱਚਿਆਂ ਨੂੰ ਵੀ ਇੰਜੋਏ ਕਰਾ ਆਉਂਦੇ ਹਾਂ। ਛੁੱਟੀਆਂ ਸ਼ੁਰੂ ਹੋ ਗਈਆਂ ਉਹਨਾਂ ਦੀਆਂ ਤੇ ਬਾਕੀ ਅਪ੍ਰੈਲ ਦੇ ਵਿੱਚ ਜਦੋਂ ਉਹ ਸਟਾਰਟ ਹੋ ਗਿਆ ਫਿਰ ਅਸੀਂ ਉਦੋਂ ਦੇਖਾਂਗੇ।
ਤੇ ਬਠਿੰਡੇ ਤੋਂ ਕੋਈ ਬਹੁਤਾ ਦੂਰ ਨਹੀਂਗਾ, ਵੀਹ ਪੱਚੀ ਕਿਲੋਮੀਟਰ ਹੀ ਹੈ ਭੁੱਚੋ। ਜਦੋਂ ਆਪਾਂ ਬਠਿੰਡਾ ਤੋਂ ਰਾਮਪੁਰੇ ਜਾਂਦੇ ਹਾਂ, ਰਸਤੇ ਵਿੱਚ ਟੋਲ ਪਲਾਜ਼ਾ ਆਉਂਦਾ, ਟੋਲ ਪਲਾਜ਼ਾ ਟੱਪ ਕੇ ਤੇ ਲਹਿਰਾ ਬੇਗਾ ਪਿੰਡ ਆ, ਤੇ ਇਹ ਪ੍ਰੋਜੈਕਟ ਇਹ ਬਣਿਆ ਹੋਇਆ। ਤੇ ਬਾਕੀ ਜਾ ਕੇ ਦੇਖਦੇ ਹਾਂ, ਜੁੜੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਕਰੋ ਤੁਸੀਂ ਵੀ ਇੰਜੋਏ।
ਅਸੀਂ ਕੈਂਟ ਏਰੀਏ 'ਚ ਪਹੁੰਚ ਗਏ ਹਾਂ। ਇੱਧਰ ਸਾਡੇ ਬੱਚੇ ਵੀ ਪੂਰਾ ਇੰਜੋਏ ਕਰਦੇ ਜਾ ਰਹੇ ਆ। ਇੰਜੋਏ ਕਰ ਰਹੇ ਹੋ ਬੱਚੇ ਤੁਸੀਂ?
ਹਾਂਜੀ।
ਪੂਰੇ ਗਾਣੇ ਲਾ। ਅਸੀਂ ਵੇਕੇਸ਼ਨ ਤੇ ਜਾਣਾ ਤਾਂ ਕਿਤੇ ਹੋਰ ਸੀ, ਪਲਾਨ ਤਾਂ ਅਸੀਂ ਕਿਤੇ ਹੋਰ ਜਾਣ ਦਾ ਬਣਾਇਆ ਸੀ, ਬਟ ਹੋਲੀ ਆਉਣ ਕਰਕੇ ਸਾਡਾ ਪਲਾਨ ਹੈ ਚੇਂਜ ਹੋ ਗਿਆ। ਇਸ ਲਈ ਹੁਣ ਅਸੀਂ ਨੇੜੇ ਜਾ ਕੇ ਉੱਥੇ ਇੰਜੋਏ ਕਰਕੇ ਆਉਂਦੇ ਆ। ਤੇ ਸਾਡੇ ਬੱਚੇ ਤਾਂ ਨਾ ਬਹੁਤ ਰੌਲਾ ਪਾਉਂਦੇ ਆ, ਇਹ ਛੁੱਟੀਆਂ 'ਚ ਘਰੇ ਜਮਾਂ ਨਹੀਂ ਟਿਕ ਕੇ ਬੈਠ ਸਕਦੇ।
ਝਾਂਜਰਾਂ ਦਾ ਫੇਰ ਬਣਵਾ ਦੋ। ਅੱਛਾ ਜੀ ਜਨਾਬ, ਹੈ ਕੋਈ ਹੋਰ ਵੀ ਡਿਮਾਂਡ? ਇੱਕ ਬਰਬਰੀ ਦੀ ਜੈਕਟ।
ਟੋਲ ਪਲਾਜ਼ਾ ਟੱਪ ਕੇ ਅਸੀਂ ਜਿੱਥੇ ਪਹੁੰਚਣਾ, ਉਹ ਸਾਡੀ ਡੈਸਟੀਨੇਸ਼ਨ ਆ ਜਾਣੀ ਹੈ।
ਆਵੇ ਨਹੀਂ ਆਉਂਦਾ ਜਾ। ਆਇਆ ਨੀ ਮੇਰਾ ਘੁੰਗਰੂ ਪਾ ਕੇ ਨਚਾਇਆ, ਕਾਲਾ ਕੱਜਲ ਪਾਇਆ।
ਲਓ ਜੀ, ਆਪਾਂ ਲੈ ਲਿਆ ਯੂ ਟਰਨ।
ਵੈਸੇ ਅਸੀਂ ਯਾਰ ਸਿੱਧੇ ਉਧਰੋਂ ਆ ਸਕਦੇ ਸੀ ਰੋਂਗ ਸਾਈਡ ਤੋਂ, ਪਰ ਉੱਥੇ ਅੱਧਾ ਪੌਣਾ ਕਿਲੋਮੀਟਰ ਆਪਾਂ ਨੂੰ ਰੋਂਗ ਸਾਈਡ ਜਾਣਾ ਪੈਂਦਾ, ਪਰ ਆਪਾਂ ਰਿਸਕ ਨਹੀਂ ਲਿਆ ਯਾਰ। ਤੇ ਦੋ ਦੋ ਤਿੰਨ ਕਿਲੋਮੀਟਰ ਆਪਾਂ ਅੱਗੇ ਆ ਕੇ ਇੱਥੇ ਡਿਵਾਈਡਰ ਬਣਿਆ ਹੋਇਆ, ਡਿਵਾਈਡਰ ਤੋਂ ਆਪਾਂ ਯੂ ਟਰਨ ਲੈ ਲਿਆ ਤੇ ਬਸ ਦੋ ਤਿੰਨ ਮਿੰਟ 'ਚ ਅਸੀਂ ਪਹੁੰਚ ਜਾਂਗੇ ਹੁਣ। ਤੇ ਐਵੇਂ ਰਿਸਕ ਲੈਣਾ ਵੀ ਨਹੀਂ ਚਾਹੀਦਾ ਯਾਰ ਐਵੇਂ ਨਾ ਰੋਂਗ ਸਾਈਡ ਤੇ ਜਾ ਕੇ। ਲਓ ਜੀ, ਅਸੀਂ ਹੁਣ ਪਹੁੰਚਣ ਲੱਗੇ ਆ ਜੋ ਰੋਡ ਜਾਂਦੀ ਆ ਨਾ ਆਪਣੇ ਫਨ ਫਨ ਨੂੰ, ਉੱਥੋਂ ਅਸੀਂ ਹੁਣ ਮੇਨ ਰੋਡ ਤੋਂ ਖੱਬੇ ਹੱਥ ਮੁੜਨ ਲੱਗੇ ਆ ਤੇ ਆ ਸਾਹਮਣੇ ਬੋਰਡ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ।
ਇੱਧਰ ਹੈ ਜੀ ਰਸਤਾ ਪਨ ਪਨ ਦਾ।
ਵਾਓ,
ਵਾਓ ਗਾਇਸ, ਇੱਧਰ ਤਾਂ ਬਹੁਤ ਜ਼ਿਆਦਾ ਫੁੱਲ ਲੱਗੇ ਹੋਏ ਆ।
ਬੋਲੋ।
ਸਾਨੂੰ ਇਹ ਬਠਿੰਡੇ ਤੋਂ ਵੀਹ ਬਾਈ ਕਿਲੋਮੀਟਰ ਦੂਰ ਪਿਆ ਜੀ ਤੇ ਅਸੀਂ ਵੀਹ ਪੱਚੀ ਮਿੰਟ 'ਚ ਪਹੁੰਚ ਗਏ ਇੱਥੇ ਆਰਾਮ ਨਾਲ, ਕੋਈ ਬਾਹਲੀ ਕਾਹਲੀ ਨਹੀਂ ਕੀਤੀ।
ਹੈਂ, So beautiful. So elegant, just looking like a wow.
So well, just looking like a wow.
ਬਾਕੀ ਯਾਰ ਇੱਥੇ ਤਾਂ
ਇੱਧਰ ਬੋਰਡ।
ਬਹੁਤ ਘੈਂਟ ਹੈ ਵੀ।
ਬਹੁਤ ਸੋਹਣਾ ਬਣਾਇਆ ਹੋਇਆ ਸੈਟਅਪ।
ਦੂਰੋਂ ਹੀ ਦੂਰੋਂ ਦੂਰੋਂ ਹੀ ਬਹੁਤ ਵਧੀਆ ਲੱਗ ਰਿਹਾ, ਅੰਦਰੋਂ ਤਾਂ ਪਤਾ ਨਹੀਂ ਕੀ ਕੁਛ ਹੋਏਗਾ।
ਗਾਇਸ ਯਾਰ, ਹੁਣ ਪਤਾ ਨਹੀਂ ਕੀ ਚੀਜ਼ ਹੋ ਗਈ ਆਪਣੇ ਨਾਲ ਤਾਂ। ਇੱਧਰ ਜਾਓ, ਇੱਧਰ ਜਾਓ ਇੱਥੇ। ਓਹ।
ਵਾਓ।
ਤੇ ਲਓ ਜੀ, ਅਸੀਂ ਪਹੁੰਚ ਗਏ ਹਾਂ ਆਪਣੇ ਟਿਕਾਣੇ ਤੇ ਤੇ ਹੁਣ ਅਸੀਂ ਅੰਦਰ ਜਾ ਕੇ ਵੇਖਦੇ ਹਾਂ ਇੱਥੋਂ ਦਾ ਮਾਹੌਲ ਚੱਲ ਕੀ ਕੁਛ ਆਪਾਂ ਨੂੰ ਦੇਖਣ ਨੂੰ ਮਿਲਦਾ। ਯਾਰ ਅਸੀਂ ਪਹੁੰਚ ਤਾਂ ਗਏ ਹਾਂ, ਪਰ ਗਰਮੀ ਨੇ ਵੱਟ ਕੱਢ ਛੱਡਿਆ। ਤੇ ਉਹ ਵੈਸੇ ਇਹ ਮਾਰਚ ਦੇ ਮਾਰਚ ਦਾ ਅਖੀਰਲਾ ਹਫ਼ਤਾ ਚੱਲ ਰਿਹਾ ਤੇ ਇੱਥੇ ਆ ਕੇ ਤਾਂ ਯਾਰ ਗਰਮੀ ਇੰਨੀ ਜ਼ਿਆਦੀ ਆ ਬਾਹਰ, ਤੇ ਅੰਦਰ ਦਾ ਮਾਹੌਲ ਚੱਲ ਦੇਖਦੇ ਹਾਂ ਕਿਵੇਂ ਦਾ। ਕਿਵੇਂ ਲੱਗ ਰਿਹਾ ਬੱਚੋ?
ਵਧੀਆ। ਹੈ ਤਾਂ ਬਾਲਾ ਘੈਂਟ ਗਿਆ ਦੀਦੀ, ਹੈ ਤਾਂ ਜੱਬ ਦੀਦੀ ਬਾਰੇ ਬੜਾ ਘੈਂਟ।
ਲੈ ਯਾਰ ਬਹੁਤ ਸੋਹਣਾ ਬਣਿਆ ਹੋਇਆ। ਤੇ ਇੱਧਰਲੇ ਪਾਸੇ ਪਾਰਕਿੰਗ ਦਾ ਪ੍ਰਬੰਧ ਕੀਤਾ ਹੋਇਆ ਤੇ ਇੱਕ ਸਾਹਮਣੇ ਪਾਸੇ ਸਾਹਮਣੇ ਵਾਲੇ ਪਾਸੇ ਪਾਰਕਿੰਗ ਪਾਰਕਿੰਗ ਦੀ ਕੋਈ ਦਿੱਕਤ ਨਹੀਂ, ਬਹੁਤ ਖੁੱਲ੍ਹੀ ਡੁੱਲੀ ਪਾਰਕਿੰਗ ਆ।
ਮੈਨੂੰ ਤਾਂ ਦੂਰ ਵੀ ਦਿਖ ਜਾਂਦਾ। ਉਹ ਵਾਟਰ ਸਲਾਈਡ
ਇਹ ਹੈ ਜੀ ਮੇਨ ਐਂਟਰੀ, ਇੱਥੋਂ ਆਪਾਂ ਐਂਟਰ ਕਰਦੇ ਹਾਂ ਤੇ ਅੱਗੇ ਜਾ ਕੇ ਟਿਕਟ ਵਗੈਰਾ ਦਾ ਹਿਸਾਬ ਕਿਤਾਬ ਦੇਖਦੇ ਹਾਂ ਕੀ ਕੁਛ ਇੱਥੇ, ਫਿਰ ਅੱਗੇ ਆਪਾਂ ਗੱਲਬਾਤ ਕਰਾਂਗੇ ਬਾਕੀ ਦੀ।
ਓਏ ਨਾ ਯਾਰ, ਟਿਕਟ ਕਿਉਂ ਬਣਾਉਂਦੀ? ਆਪਣੇ ਪੈਸੇ ਖਰਚ ਹੋ ਜਾਣੇ।
Nine seven eight zero
ਇਹਨਾਂ ਨੇ ਹੋਲੀ ਦੇ special offer ਛੱਡੇ ਆ।
five one.
ਪੰਜ ਹਜ਼ਾਰ ਤੇ ਦਸ ਹਜ਼ਾਰ ਦੇ ਵਿੱਚ ਵੀਹ ਹਜ਼ਾਰ ਵੈਲਿਊ ਮਿਲੂਗੀ ਆਪਾਂ ਨੂੰ। ਇਹ ਤਿੰਨ ਦਿਨਾਂ ਵਾਸਤੇ ਅਵੇਲੇਬਲ ਹੈ। ਇੱਧਰ ਸਾਰੀਆਂ ਰਾਈਡਸ, ਗੇਮਸ ਲਿਖੀਆਂ ਹੋਈਆਂ।
ਲਓ ਜੀ, ਸਾਡਾ ਬਣ ਗਿਆ ਕਾਰਡ, ਹੁਣ ਕਰਦੇ ਹਾਂ ਅੱਗੇ ਐਂਟਰੀ।
ਮੋਬਾਈਲ ਨੰਬਰ ਜੀ
ਸਤਾਨਵੇਂ ਅੱਠ ਸੌ ਪੰਜ। ਲਓ ਜੀ, ਅਸੀਂ ਕਰ ਗਏ ਹਾਂ ਐਂਟਰ ਤੇ ਯਾਰ ਬਹੁਤ ਸੋਹਣਾ ਮਾਹੌਲ ਚੱਲ ਬਣਿਆ ਹੋਇਆ ਹੈ।
ਇੱਥੋਂ ਐਡਰੈਸ ਦਿਖਾਇਓ। ਪੂਰਾ ਘੈਂਟ ਹੈ।
ਤੇ ਅਸੀਂ ਬਾਕੀ ਬਾਅਦ ਚ ਦੱਸਾਂਗੇ ਸਾਰਾ ਹਿਸਾਬ ਕਿਤਾਬ। ਅਸੀਂ ਇੱਕ ਹਜ਼ਾਰ ਇੱਕ ਵਾਰੀ ਦੋ ਹਜ਼ਾਰ ਰੁਪਏ ਦਾ ਕਾਰਡ ਲਿਆ ਹੈ, ਇਹਦੇ 'ਤੇ ਤੇਈ ਸੌ ਰੁਪਏ ਵਰਤੋਂ ਨੂੰ ਮਿਲਿਆ ਤੇ ਇਹ ਲਾਈਫ ਟਾਈਮ ਕਾਰਡ ਕਹਿੰਦੇ ਬਣ ਜਾਂਦਾ। ਬਹੁਤ ਸੋਹਣਾ ਸੈਟਅਪ ਬਣਿਆ ਹੋਇਆ। ਤਾਂ ਕਹਿੰਦੇ ਲੱਗ ਰਿਹਾ ਨਾ ਜਿਹੜਾ ਜਿਨ੍ਹਾਂ ਨੇ ਇਹ ਸੈਟਅਪ ਤਿਆਰ ਕੀਤਾ, ਜਿਵੇਂ ਜੰਗਲ 'ਚ ਮੰਗਲ ਲਾ ਛੱਡਿਆ ਹੋਵੇ ਤੇ ਚਾਰੇ ਪਾਸੇ ਪੂਰਾ ਰੌਣਕ ਮੇਲਾ। ਤੇ ਯਾਰ ਕਾਫੀ ਰਸ਼ ਦੇਖੋ ਨਾ ਕਿੰਨਾ ਹੋਇਆ ਪਿਆ, ਬਹੁਤ ਵਧੀਆ ਲੱਗ ਰਿਹਾ।
ਅੱਜ ਕੱਲ ਬੱਚਿਆਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦਾ ਕਰੇਜ਼ ਹੀ ਬਹੁਤ ਹੈ।
ਤੇ ਐਂਟਰ ਕਰਦੇ ਹੀ ਸਭ ਤੋਂ ਪਹਿਲਾਂ ਖੱਬੇ ਹੱਥ ਬਣਿਆ ਹੋਇਆ ਇੱਕ ਮਿਰਰ ਇਮੇਜ ਤੇ ਹੰਟਿੰਗ ਹਾਊਸ ਤੇ ਇੱਕ ਉੱਪਰ ਜੰਗਲ ਸਫਾਰੀ ਬਣਿਆ ਹੋਇਆ। ਸਾਰਾ ਵੇਖਾਂਗੇ ਆਪਾਂ, ਤੁਸੀਂ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਬਸ, ਤੁਹਾਨੂੰ ਸਾਰੀ ਸੈਰ ਕਰਾ ਦਾਂਗੇ ਇੱਥੋਂ ਦੀ ਅੱਜ, ਕੀ ਹਿਸਾਬ ਕਿਤਾਬ ਹੈ, ਕੀ ਕੁਛ ਹੈ। ਤੇ ਉਹ ਯਾਰ ਭਾਈ ਇੱਕ ਨਹੀਂ ਹੁੰਦਾ ਭਾਈ ਜਾ ਆਈਸਕ੍ਰੀਮ ਦੇਣ ਲੱਗਿਆ ਝੇਡਾ ਨਹੀਂ ਕਰਦਾ ਹੁੰਦਾ, ਤੇ ਉਹ ਵੀ ਇਹਨਾਂ ਨੇ ਇੱਥੇ ਰੱਖਿਆ ਹੋਇਆ ਤੇ ਜਵਾਕਾਂ ਨਾਲ ਝੇਡਾ ਕਰੀ ਜਾਂਦਾ। ਸਾਡੇ ਬੱਚੇ ਪਹਿਲਾਂ ਕਹਿੰਦੇ ਅਸੀਂ ਯਾਰ ਜੰਪਿੰਗ ਤੇ ਜੰਪਿੰਗ ਕਰਨ ਜਾਣਾ,
trampoline ਤੇ ਜਾਣਾ ਜੱਪ ਕਹਿੰਦੇ ਪਹਿਲਾਂ।
trampoline ਤੇ ਜਾਣਾ। ਚੱਲ ਠੀਕ ਆ, ਦੇਖਦੇ trampoline ਤੇ। ਨਵੀਂ ਚੀਜ਼ ਕੋਈ ਖੁੱਲਦੀ ਹੈ ਸ਼ਹਿਰ ਦੇ ਵਿੱਚ ਤੇ ਕਿੰਨਾ ਕਰੇਜ ਹੁੰਦਾ ਲੋਕਾਂ 'ਚ। ਇੱਧਰਲੇ ਪਾਸੇ ਚੱਲਦੇ ਹਾਂ ਆਪਾਂ ਵੀ, ਜੰਪਿੰਗ ਜੁੰਪਿੰਗ ਕਰਦੇ ਹਾਂ।
ਹੋਰ ਮੈਸੀ
ਹਰੇਕ ਗੇਮ ਦੇ ਵਿੱਚ ਐਂਟਰ ਕਰਨ ਤੋਂ ਪਹਿਲਾਂ ਇੱਕ ਫਾਰਮ ਜਿਹਾ ਭਰਨਾ ਪੈਂਦਾ ਤੇ ਇੱਥੇ ਸੱਤਰ ਕਿਲੋ ਦੀ weight limit ਵੀ ਹੈਗੀ। ਪਹਿਲਾਂ ਅਸੀਂ ਸਾਰਾ ਇੱਕ ਵਾਰੀ ਦੇਖ ਲਈਏ, ਆਪ ਇੰਜੋਏ ਕਰ ਲਈਏ ਤੇ ਸਾਰੇ ਰੇਟ ਲਿਸਟ ਵਗੈਰਾ ਤੁਹਾਨੂੰ ਦੱਸ ਦਾਂਗੇ ਅਸੀਂ।
ਅਸੀਂ ਨਾ ਜਦੋਂ ਵੀ ਕਿਤੇ ਜਾਂਦੇ ਸੀ, ਉੱਥੇ ਬੱਚਿਆਂ ਲਈ trampoline ਹੁੰਦੀ ਸੀ। ਇਹਨਾਂ ਨੂੰ ਬਹੁਤ ਸ਼ੌਂਕ ਸੀਗਾ ਕਿ ਮੈਂ ਵੀ trampoline ਤੇ ਨਾ ਜੰਪ ਕਰਨੇ ਆ, ਤੇ ਅੱਜ ਇਹ ਕਹਿੰਦੇ ਜਿੱਥੇ ਵੀ ਕਿਤੇ ਹੋਇਆ ਨਾ ਮੈਂ ਜ਼ਰੂਰ ਇੰਜੋਏ ਕਰਕੇ ਆਉਣਾ।
ਹਾਂ ਮੈਨੂੰ ਓਏ
ਅੱਜ ਅਸੀਂ ਉੱਥੇ ਪਹੁੰਚ ਗਏ ਹਾਂ ਤੇ ਹੁਣ ਇਹ ਵੀ ਪੂਰਾ ਇੰਜੋਏ ਕਰਨਗੇ ਆਪਦਾ।
ਹਾਂ, ਸਹੀ ਗੱਲ ਹੈ। ਤੇ ਹਾਂ, ਜੇ ਕਿਤੇ ਛੋਟੇ ਮੋਟੇ ਮੇਲਿਆਂ ਤੇ ਜਾਂਦੇ ਸੀ ਨਾ ਯਾਰ, ਉੱਥੇ ਵੱਡੇ ਨੂੰ ਚੜ੍ਹਨ ਨਹੀਂ ਦਿੰਦੇ ਨਾ ਉੱਥੇ, ਤੇ ਪਰ ਅੱਜ ਆਪਾਂ ਪੂਰਾ ਇੱਥੇ ਇੰਜੋਏ ਕਰ, ਆਪਣੇ ਦਿਲ ਦੀ ਰੀਝ ਪੂਰੀ ਹੋ ਗਈ ਅੱਜ ਯਾਰ।
ਹਾਂ,
ਇਹ ਤਾਂ ਲੱਗ ਪਿਆ ਉਛਲ ਕੁਦਨ, ਇੰਜੋਏ ਕਰਨ ਲੱਗ ਪਿਆ।
ਵਾਹ ਨਾ ਕੀ ਹੈ, ਜਦ ਬੱਚੇ ਆਏ ਵਾਂਗੂ ਲੱਗੇ ਰਹੋ ਹੈ।
ਲੈ ਅਮਰਤ ਵੀ ਉਹ ਦੇਖ ਉਧਰ।
ਇਹ ਹੁਣ ਜੰਪਿੰਗ ਕਰਨਗੇ, ਹੁਣ ਦੇਖਦੇ ਇਹਨਾਂ ਇਹਨਾਂ ਨੂੰ ਬਹੁਤ ਸ਼ੌਂਕ ਹੈ।
ਓਹੋ ਵਾਹ, ਪੂਰਾ ਘੈਂਟ ਮਜ਼ਾ ਆਉਂਦਾ ਨਾ ਓਏ। ਆਇਆ ਮਜ਼ਾ?
ਹਰਮਨ, ਮਜ਼ਾ ਆਇਆ?
ਲੈ ਜੇ ਆਪਣੇ ਧੱਕਾ ਮਾਰ ਕੇ
ਵਾਕਈ ਪੂਰਾ ਪੂਰਾ ਮਜ਼ਾ ਆ ਰਿਹਾ।
ਤੇ ਆਦੀ ਮੰਮਾ ਨੇ ਵੀ ਥੱਲੇ ਸਿੱਟਤਾ ਹੈਗਾ।
ਜਵਾਕ ਜਵਾਕ ਪੂਰਾ ਇੰਜੋਏ ਕਰਦੇ ਵੀ ਇੱਥੇ ਵਾਕਈ।
ਤੂੰ ਤਾਂ ਵਿੱਚ ਹੀ ਰਲ ਗਿਆ, ਪਤਾ ਨਹੀਂ ਲੱਗਦਾ ਵਿੱਚ ਪਈ ਆ ਕਿ ਨਹੀਂ।
ਅੱਛਾ, ਵਿੱਚ ਹੀ ਰਲ ਗਈ ਮੈਂ।
ਹੋਰ ਹਾਂ,
ਹੁਣ ਮੈਨੂੰ ਖੜਾ ਵੀ ਕਰੋ। ਨਹੀਂ ਕਰਦੇ ਦੋਨੇ ਜਣੇ।
ਐਸੇ ਜੰਪਿੰਗ ਵਨ ਐਂਡ ਇਕੱਠੇ ਇਕੱਠੇ ਕਰਾਂਗੇ ਯਾਰ।
ਵਨ ਟੂ ਥ੍ਰੀ।
ਵਨ ਟੂ ਥ੍ਰੀ।
ਵਾਓ, ਪੂਰਾ ਮਜ਼ਾ।
ਹਰਮਨ ਚੱਲ। ਠੰਡੇ ਯਾਰ, ਵਧੀਆ ਵਧੀਆ ਕਨਸੈਪਟ ਤਿਆਰ ਕਰਤਾ ਨਾ ਬਾਈਆਂ ਨੇ ਯਾਰ, ਜਿਨ੍ਹਾਂ ਨੇ ਵੀ ਕੀਤਾ।
ਹਾਂ।
ਜੰਗਲ 'ਚ ਮੰਗਲ ਲਾ ਛੱਡਿਓ ਨਾ। ਭੈੜਿਆ ਜਵਾਕ ਯਾਰ, ਮੈਨੂੰ ਵੀ ਧੱਕਾ ਮਾਰ ਦਿੰਦਾ ਨੇ ਹੁਣ।
ਆਹ,
ਹੈਂ, ਟੂ ਥ੍ਰੀ।
ਇੱਥੇ ਬੱਚੇ ਪੂਰਾ ਇੰਜੋਏ ਕਰ ਸਕਦੇ। ਦੇਖੋ, ਹਰਮਨ ਸਾਡਾ ਚੜ ਰਿਹਾ ਉੱਪਰ, ਪੂਰੀ ਕੋਸ਼ਿਸ਼ ਕਰ ਰਿਹਾ। ਜੱਪ ਨਹੀਂ, ਜੱਪ ਤੋਂ ਟਰਾਈ ਨਹੀਂ ਹੋ ਰਿਹਾ। ਹਰਮਨ ਤਾਂ ਪੂਰਾ ਟਰਾਈ ਕਰ ਰਿਹਾ। ਉਹ ਡਿੱਗ ਗਿਆ ਹਰਮਨ।
ਆਇਆ ਇੱਧਰ।
ਹਮ
ਜੱਪ ਨੂੰ ਥੱਲੇ ਸੁੱਟੀ ਆ, ਜੱਪ ਦੇ ਮਾਰ।
ਜੱਪ ਕਰ ਰਹੀ ਹੈ ਟਰਾਈ। ਲਓ ਜੀ, ਆ ਜਾਓ, ਆ ਜਾਓ। ਓ ਵਾਓ, ਹਰਮਨ, ਮਜ਼ਾ ਆਇਆ? ਓ ਉਹ ਪਾਪਾ ਗਏ ਉੱਪਰ, ਹੁਣ ਇਹ ਆਉਣਗੇ। ਪਾਪਾ ਆ ਰਹੀ ਹੈ। ਓ ਓ ਕਿਵੇਂ ਲੱਗਿਆ?
ਮੈਂ ਤਾਂ ਸਾਡੀ ਉਮਰ ਟੱਪ ਚੁੱਕੀ ਇਹਨਾਂ ਕੰਮਾਂ ਦੀ ਯਾਰ, ਪਰ ਇੱਥੇ ਜਾ ਕੇ ਆ ਕੇ ਪੂਰਾ ਇੰਜੋਏ ਹੋ ਰਿਹਾ, ਪੂਰਾ ਮਜ਼ਾ ਆ ਰਿਹਾ।
ਪੂਰਾ ਆਪਦਾ ਬਚਪਨ ਬਚਪਨ ਫੀਲ ਕਰ ਰਹੇ ਆ ਨਾ।
ਤੇ
ਸਾਡੇ ਬਚਪਨ 'ਚ ਤਾਂ ਇਹੋ ਜਿਹਾ ਕੁਝ ਹੈ ਨਹੀਂ ਸੀ,
ਜਿਹੜੇ ਚੀਜ਼ਾਂ ਹਾਂ ਸਾਡੇ ਬਚਪਨ 'ਚ ਹੈ ਹੀ ਨਹੀਂ ਸੀਗਾ, ਤੇ ਹੁਣ ਸਾਨੂੰ ਮੌਕਾ ਮਿਲਿਆ, ਹੁਣ ਅਸੀਂ ਮੌਕਾ ਨਹੀਂ ਗਵਾਉਣਾ ਚਾਹੁੰਦੇ।
ਹੁਣ ਸਾਨੂੰ ਮੌਕਾ ਮਿਲਿਆ। ਸਹੀ ਹੈ। ਆਊਟ ਹੋ ਗਿਆ, ਆਊਟ, ਟੱਚ ਨਹੀਂ ਕਰਨਾ ਸੀ। ਸਾਰੇ ਪਾਸੇ ਬੱਚੇ ਬਹੁਤ ਹੀ ਇੰਜੋਏ ਕਰ ਰਹੇ ਹੈ। ਡਿੱਗਣਾ ਨਹੀਂ ਸਰਦਾਰ ਜੀ। ਬਚ ਗਏ,
ਯੈਸ, ਜੱਪ ਦੇਖਦੇ ਆ ਕਾਮਯਾਬ ਹੁੰਦੀ ਹੈ ਕਿ ਨਹੀਂ।
ਬਚ ਗਏ, ਬਚ ਗਏ, ਬਚ।
ਯੈਸ,
ਯੇ ਛਾਲ ਤਾਂ ਵੱਜਣੀ ਨਹੀਂ।
ਅਮਰਤ ਕਹਿੰਦੀ ਮੈਂ ਚੈਲੰਜ ਪਾਰ ਕਰਕੇ ਦੇਖਦੀ ਆ। ਇਹ ਤਾਂ ਨੀ ਟੱਪਿਆ ਨਾ, ਆਹ ਟੱਪ ਜਾਏਂਗੇ ਤੂੰ, ਦੇਖ। ਤੇ ਹੁਣ ਆਹ ਉੱਪਰ ਦੀ ਟੱਪਣਾ ਸੀ।
ਉਹਦੇ ਕੋਈ ਉੱਪਰ ਦੀ ਟੱਪਣਾ ਸੀ,
ਆਹ ਦੇਖਿਓ ਇੱਧਰ, ਆਹੋ ਇਹੋ ਜਿਹੀ ਹਰਕਤਾਂ ਜਿੰਨੇ ਮਰਜ਼ੀ ਕਰਾ ਲਓ ਇਸ ਤੋਂ।
ਉਹਨੇ ਨੀਚੇ ਤੇ ਟੱਪਣਾ ਸੀ। ਇੱਥੇ ਤਾਂ ਹੁਣ ਸਾਡਾ ਟਾਈਮ ਅਪ ਹੋ ਗਿਆ, ਸਾਨੂੰ ਪਤਾ ਵੀ ਨਹੀਂ ਲੱਗਿਆ ਅੱਧਾ ਘੰਟਾ ਕਦੋਂ ਹੋ ਗਿਆ। ਪੂਰਾ ਅਸੀਂ ਇੰਜੋਏ ਕੀਤਾ, ਮਜ਼ਾ ਆਇਆ ਪੂਰਾ।
ਹਾਂ ਚਲੋ,
ਅਸੀਂ ਹੋਰ ਹੁਣ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਗੇਮਸ ਹੈਗੀਆਂ, ਉੱਥੇ ਇੰਜੋਏ ਕਰਦੇ ਹਾਂ।
trampoline 'ਚ ਯਾਰ ਸਾਨੂੰ ਨਾ ਜੰਪ ਜੰਪ ਮਾਰ ਮਾਰ ਕੇ ਨਾ ਗਰਮੀ ਆ ਗਈ ਨਾ, ਪਸੀਨਾ ਆਉਣ ਲੱਗ ਪਿਆ ਸਾਨੂੰ ਪੂਰਾ।
ਸਾਡੇ ਹਰਮਨ ਹਰੀ ਹੁਣ ਕਾਰ ਚਲਾਉਣ ਲੱਗੇ ਆ, ਹਰਮਨ ਤੇ ਜੱਪ। ਦੇਖੋ ਜੇ ਤੇ ਇਹ ਕੀ ਕਰਦੇ ਆ। ਹੈਂ ਪੂਰਾ ਹੂੰ ਹਰਮਨ ਤਾਂ ਪੂਰਾ ਘੈਂਟ ਚਲਾ ਰਿਹਾ।
ਮਾੜੀ ਹੌਲੀ ਚਲਾ ਯਾਰ, ਬਾਹਲੀ ਤੇਜ਼ ਨਾ ਚਲਾ।
ਹੌਲੀ ਚਲਾ ਹਰਮਨ। ਵਾਓ, ਵੈਰੀ ਗੁੱਡ। ਹਰਮਨ ਤਾਂ ਬਹੁਤ ਘੈਂਟ ਚਲਾ ਰਿਹਾ।
ਤੇ ਇੱਧਰ ਹੋਰ ਛੋਟੀਆਂ ਛੋਟੀਆਂ ਗੇਮਾਂ ਨਾ ਬੱਚਿਆਂ ਵਾਸਤੇ, ਜਿਵੇਂ ਆਹ ਇਹਦੇ 'ਚ ਮੇਰੇ ਖਿਆਲ ਸੌ ਸੌ ਰੁਪਏ ਦੀ ਹੈ ਸਾਰੀ ਗੇਮ ਇਹ, ਤੇ ਇਹਦੇ 'ਚ ਚਾਂਸ ਮਿਲ ਜਾਂਦਾ ਇੱਕ, ਤੇ ਆਪਾਂ ਗੁੱਡਾ ਜਿਹਾ ਕੱਢ ਕੇ ਬਾਹਰ ਲਿਆ ਸਕਦੇ ਹਾਂ।
ਆਵਲਾ ਆਵਲਾ ਆਵਲਾ, ਉਧਰ ਹੈ ਪਿਆ, ਉਧਰ ਪਿਆ, ਉਧਰ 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 ਕਰੋ, ਉਧਰ ਕਰੋ, ਉਧਰ ਕਰੋ, ਨੀਚੇ ਨੀਚੇ, ਨਹੀਂ ਉਧਰ ਕਰੋ, ਉਧਰ ਉਧਰ, ਹਾਂ ਹਾਂ, ਪਲੀਜ਼ ਪਲੀਜ਼ ਪਲੀਜ਼।
ਤੇ ਹਰਮਨ ਕਹਿੰਦਾ ਮੈਂ ਗੇਮ ਖੇਡਣੀ ਅੰਕਲ ਨਾਲ ਤੇ ਆਈਸਕ੍ਰੀਮ ਲਾਉਂ ਕਹਿੰਦਾ ਮੈਂ।
ये भी पकड़ लो। गिरे ना, गिरे ना, ना गिरे, ओके।
ਵੇਖਦੇ ਆ ਕੀ ਕਰਦਾ ਇਹ।
गिरे ना, रुको रुको, गिरे ना। ਉੱਤੇ ਤੱਕ ਜਾਏਗਾ, ਆਈਸਕ੍ਰੀਮ ਫ੍ਰੀ ਦੇ ਦੂੰਗਾ ਅਗਰ ਗਿਰਾ ਦਿਆ तो। ਜਾ ਭਾਈ,
ਹਰਮਨ ਗੇੜਾ ਕੱਢ।
ਤੱਕ ਜਾ। ਅਗਰ आपसे ये गिर गया तो आइसक्रीम फ्री नहीं दे दूंगा, अगर नहीं गिरा तो आपको एक आइसक्रीम।
ਹਰਮਨ ਨੂੰ ਚੈਲੰਜ ਦੇਤਾ ਨਾ, ਦੇਖਦੇ ਆ ਪੂਰਾ ਕਰ ਪਾਉਂਦਾ ਹੈ ਕਿ ਨਹੀਂ। ਚਲ ਆ ਜਾ, ਆ ਜਾ ਹਰਮਨ, ਵਾਪਸ ਆ ਜਾ, ਉਹ ਵਾਪਸ ਆ ਜਾ, ਵਾਪਸ ਉੱਪਰ ਦੇਖ, ਉੱਪਰ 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 ਉੱਪਰ,
ਓਕੇ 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 ਓਕੇ, ਥੋੜਾ
ਲਿਆ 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 ਲਿਆ।
ਆ ਜਾਓ। ए, जीत गया पाजी, एक फ्री आइसक्रीम।
ਹਰਮਨ ਨੇ ਟਾਸਕ ਪੂਰਾ ਕਰਤਾ, ਹੁਣ ਹਰਮਨ ਨੂੰ ਆਈਸਕ੍ਰੀਮ ਮਿਲੂਗੀ। ਯਾਰ ਬਹੁਤ ਏਦਾਂ ਕਰਦੇ ਨਾ ਆਈਸਕ੍ਰੀਮ ਵਾਲੇ ਇਹ ਜਵਾਕਾਂ ਨਾਲ। ਹਰਮਨ ਪੂਰਾ ਖੁਸ਼ ਹੋ ਰਿਹਾ।
पाजी धन्यवाद। बाय। आपका buy one get one free.
ਇਹ ਹਾਂ, ਚਾਰ ਸੌ ਅੱਸੀ। ਹਾਂ, ਵਾਕਈ ਯਾਰ ਬਹੁਤ ਖਤਰਨਾਕ ਚੀਜ਼ ਲੱਗ ਰਹੀ ਹੈ, ਅਸੀਂ ਇੱਥੇ ਆ ਕੇ ਦੇਖ ਰਹੇ ਹਾਂ ਨਾ। ਇੱਧਰ ਬੰਦ ਹੈ।
ਇੱਥੇ ਨਾ ਹੈਗਾ ਤਾਂ ਛੋਟਾ ਜਿਹਾ ਹੀ ਹੈ, ਆਪਾਂ ਨੂੰ ਸਾਰੇ ਪਾਸੇ ਮਿਰਰ ਲਾ ਕੇ ਏਦਾਂ ਲੱਗਦਾ ਹੈ ਵੀ ਬਹੁਤ ਹੀ ਜ਼ਿਆਦਾ ਵੱਡਾ ਹੈ।
ਹੂੰ ਹਾਂ,
ਹੁਣ ਅਸੀਂ ਜਾਣਾ
ਇੱਥੇ ਆ,
ਇੱਧਰ ਦੀ ਆਏ ਆ।
ਪਤਾ ਨਹੀਂ ਲੱਗ ਰਿਹਾ ਯਾਰ ਕਿਹੜੇ ਪਾਸੇ ਦੀ ਜਾਣਾ ਨਾ। ਬਾਈ ਕਹਿੰਦਾ ਇੱਧਰ ਦੀ ਜਾਣਾ, ਉੱਧਰ ਦੀ ਜਾਣਾ।
ਉਧਰ ਉਧਰ ਵੀ ਆ ਗਏ।
ਹਾਂ, ਆਹ ਇੱਧਰ ਦੀ ਹੈ ਨਾ ਸ਼ਾਇਦ।
ਹੁਣ ਸਿੱਧਾ ਇੱਧਰ ਆ ਗਿਆ ਸ਼ੀਸ਼ਾ,
ਵੈਸੇ ਚੀਜ਼ ਬਹੁਤ ਵਧੀਆ ਯਾਰ, ਨਵੀਂ ਜਿਹੀ ਚੀਜ਼ ਹੈ।
ਹਮ ਠੀਕ ਹੈ ਵੀ ਪੂਰੇ ਦਿਮਾਗ ਨਾਲ ਚੀਜ਼ ਬਣਾਈ ਹੋਈ ਹੈ।
ਇਹ ਸ਼ੀਸ਼ਾ
ਹੂੰ
ਦੋਨੋਂ ਸਾਈਡ ਜਾ ਸਕਦੇ ਹਾਂ।
ਜਬ ਸਾਨੂੰ ਅੱਗੇ ਲੈ ਕੇ ਜਾ ਰਹੀ ਹੈ, ਬਾਹਰ ਲੈ ਕੇ ਜਾ ਰਹੀ ਹੈ। ਜਬ ਇੱਧਰ ਆ ਓਏ।
ਇੱਧਰ ਹੈ ਬੇਟਾ, ਹਾਂ ਸਿੱਧਾ ਜਾਣਾ ਹੈ।
ਐਗਜ਼ਿਟ ਪੁਆਇੰਟ, ਐਗਜ਼ਿਟ ਪੁਆਇੰਟ ਆ ਸਹੀ ਹੈ ਆ ਸੇ।
ਉੱਥੇ ਤਾਂ ਬਹੁਤ ਠੀਕ ਹੈ। ਹਾਂ, ਆ ਗਿਆ।
ਹਾਂ, ਐਗਜ਼ਿਟ ਪੁਆਇੰਟ ਆ ਗਿਆ। ਲਓ ਜੀ, ਬਾਹਰ ਐਗਜ਼ਿਟ ਤਾਂ ਹੋ ਗਿਆ, ਬਾਹਰ ਹੋਰ ਵੀ ਬਹੁਤ ਸੋਹਣਾ ਲੱਗ ਰਿਹਾ।
ਇੱਧਰ ਵੀ ਸਾਰੇ ਕਿਤੇ ਮਿਰਰ ਮਿਰਰ ਲਾਈਟਿੰਗ ਕੀਤੀ ਹੋਈ ਤੇ ਬਹੁਤ ਵਧੀਆ ਲੱਗ ਰਹੀ ਹੈ ਲਾਈਟਿੰਗ।
ਮਿਰਰ ਹਾਊਸ
ਇੱਧਰ ਦੀ ਜਿਹੜੀ
ਐਵੇਂ ਲੱਗ ਰਿਹਾ ਜਿਵੇਂ ਇਸਨੇ ਉੱਪਰ ਖੜੀ ਹੋਈ ਹੈ ਤੇ ਥੱਲੇ ਡੂੰਘਾ ਦੇਖ ਰਹੀ ਹੈ, ਕਾਫੀ ਡੂੰਘੀ ਜਗ੍ਹਾ ਹੋਵੇ ਕੋਈ। ਬਹੁਤ ਵਧੀਆ ਬਣਿਆ ਹੋਇਆ ਹੈ। ਤੇ ਇਹਦੇ ਅੰਦਰਲੇ ਪਾਸੇ ਯਾਰ ਇੱਕ ਨਾ ਫੂਡ ਕੋਰਟ ਵੀ ਬਣੀ ਹੋਈ ਹੈ, ਜੇ ਖਾਣ ਪੀਣ ਦਾ ਸਮਾਨ ਆ ਜੋ ਵੀ ਹੈ ਤੇ ਫਾਸਟ ਫੂਡ ਵਗੈਰਾ ਉਹ ਵੀ ਸਾਰਾ ਇੱਥੋਂ ਮਿਲ ਜਾਂਦਾ, ਪੀਜ਼ਾ ਵਗੈਰਾ, ਬਰਗਰ, ਨਿਊਡਲ।
मेरा बच्चे देखिए।
ਰੈਸਟੋਰੈਂਟ ਬਣਿਆ ਹੋਇਆ ਛੋਟਾ ਜਿਹਾ।
ਹਰਮਨ, ਚਲੋ ਹੁਣ ਘਰੇ ਚੱਲੀਏ, ਅੰਸ਼ ਵੀਰ ਵੇਟ ਕਰ ਰਿਹਾ ਬੇਟਾ।
नहीं यार, ਮੈਕਸਿਮਮ ਮੈਕਸਿਮਮ ਆ ਘੁੰਮਣਾ ਹੈ। ਪਾਪਾ
ਘੁੰਮ ਤਾਂ ਲਿਆ।
ਅੱਛਾ, ਇਹ ਤਾਂ ਜੀ ਨਹੀਂ ਕਰ ਰਿਹਾ ਹੁਣ ਘਰੇ ਜਾਣ ਨੂੰ ਇੱਥੋਂ ਆ ਕੇ ਨਾ।
ਪਾਪਾ ਪਾਪਾ ਦੇਖੋ ਉੱਥੇ ਟੈਨ ਇਅਰਸ ਲਈ।
ਤੇ ਬਈ ਛੱਪੜ ਤੇ ਗਈ ਮੱਝ ਤੇ ਪੇਕੇ ਗਈ ਜਨਾਨੀ ਹੈ ਨਾ, ਤੇ ਛੇਤੀ ਨਹੀਂ ਮੁੜਦੇ ਹੁੰਦੇ। ਇਸੇ ਤਰ੍ਹਾਂ ਹੀ ਯਾਰ ਆਹ ਪਨ ਫਨ ਵਿੱਚ ਆਇਆ ਬੱਚਾ, ਇੱਥੋਂ ਕੱਢਣਾ ਬਹੁਤ ਔਖਾ ਇਹ, ਇਹ ਜਾਣ ਦਾ ਨਾਂ ਨਹੀਂ ਲੈ ਰਿਹਾ।
ਪਾਪਾ ਪਾਪਾ ਚੱਲੋ ਨਾ ਉੱਥੇ ਪਾਪਾ।
ਤੇ ਇੱਧਰਲੇ ਪਾਸੇ ਯਾਰ ਬੌਲਿੰਗ ਵਾਲਾ ਸੈਟਅਪ ਕੀਤਾ ਹੋਇਆ, ਜੋ ਬੌਲਿੰਗ ਦੇ ਸ਼ੌਕੀਨ ਹੁੰਦੇ ਆ।
ਹੋ ਗਈ।
ਜਮੇ ਸਾਈਡ ਤੇ ਚਲੀ ਗਈ ਹੈ।
ਹਾਂ, ਨਹੀਂ, ਬੱਚੇ ਦੀ ਤਾਂ ਗਈ ਹੈ, ਇਹਦੀ ਸਿੱਧੀ ਗਈ ਹੈ।
ਬੌਲਿੰਗ ਦੀ ਤਿੰਨ ਸੌ ਰੁਪਈਆ ਫੀਸ ਹੈ ਜੀ, ਤੇ ਤਿੰਨ ਸੌ ਰੁਪਏ ਦੇ ਵਿੱਚ ਸਤਾਰਾਂ ਰਾਊਂਡ ਮਿਲਦੇ ਆ ਆਪਾਂ ਨੂੰ।
ਚੱਲ, Well done.
ਸਾਡਾ ਹਰਮਨ ਹੈ ਪਹੁੰਚ ਗਿਆ ਬੱਚਿਆਂ ਵਾਲੇ ਪਾਸੇ, ਕਹਿੰਦਾ ਮੈਂ ਤਾਂ ਇੱਧਰ ਜਾਣਾ ਹੀ ਜਾਣਾ ਹੈ। ਚੱਲ ਹੁਣ ਇਹ ਅੱਧਾ ਘੰਟਾ ਇੱਥੇ ਸਾਂਭੇ ਰਹਿਣਗੇ ਦੋਨੇ ਜਣੇ।
ਸਕਦੇ ਆਪਾਂ।
ਜਬ ਉੱਪਰ ਚੜੀ ਹੋਈ ਹੈ। ਛੋਟੇ ਬੱਚਿਆਂ ਲਈ ਐਕਟੀਵਿਟੀ ਕਰਨ ਲਈ ਕਾਫੀ ਕੁਝ ਬਣਿਆ ਹੋਇਆ ਹੈ। ਤੇ ਛੋਟੇ ਛੋਟੇ ਨਾ ਕਾਫੀ ਖਿਡੌਣੇ ਰੱਖੇ ਹੋਏ ਇੱਥੇ ਛੋਟੇ ਬੱਚਿਆਂ ਲਈ। ਬੱਚਿਆਂ ਲਈ ਐਂਟਰਟੇਨਮੈਂਟ ਦੀਆਂ ਜ਼ਿਆਦਾ ਚੀਜ਼ਾਂ ਇੱਥੇ। ਤੇ ਆਹ ਦੇਖੋ ਇਹ ਜਵਾਕ ਜੇ ਖੇਡੀ ਜਾਂਦੇ ਨੇ ਯਾਰ, ਵੈਕਿਊਮ ਬਣਿਆ ਹੋਇਆ ਇੱਕ ਤਰ੍ਹਾਂ ਦੇ ਵਿੱਚ ਬਾਲ ਪਾਉਂਦੇ ਆ, ਬਾਲ ਤਾਂ ਚਲੀ ਜਾਂਦੀ ਹੈ।
ਅੰਦਰ ਜਾ ਕੇ ਓ ਵਾਓ,
ਇੱਕ ਚੀਜ਼ ਠੀਕ ਵੀ ਹੈ ਨਾ, ਜੇ ਘਰੇ ਬੱਚੇ ਤੰਗ ਕਰ ਰਹੇ ਆ ਨਾ, ਉਹਨਾਂ ਨੂੰ ਇੱਥੇ ਲਿਆ ਕੇ ਛੱਡ ਦਿਓ। ਚਲੋ ਖਰਚਾ ਤਾਂ ਹੋ ਜਾਊਗਾ ਤੁਹਾਡਾ, ਪਰ ਇੱਥੇ ਇਹਨਾਂ ਜਵਾਕ ਜੇ ਸਾਂਭੇ ਰਹਿੰਦੇ ਆ ਵਧੀਆ। ਹਰਮਨ ਦਾ ਨਾ ਟਾਈਮ ਪੂਰਾ ਹੋ ਗਿਆ, ਤੁਹਾਨੂੰ ਫੜ ਕੇ ਬਾਹਰ ਕੱਢਤਾ ਹੁਣ ਇਹਨਾਂ ਨੇ, ਤੇ ਆਪ ਤਾਂ ਬਾਹਰ ਨਿਕਲਿਆ ਤਾਂ ਨਾਂ ਹੀ ਨਹੀਂ ਲੈਂਦਾ ਸੀਗਾ। ਆਹ ਤੇ ਬੂਟ ਲੱਭਦਾ ਫਿਰਦਾ ਹੁਣ ਇਹ। ਤੇ
ਸਾਡੇ ਜੱਪ ਨੂੰ ਵੀ ਲੱਭ ਕੇ ਲੈ ਕੇ ਆਏ ਆ।
ਇਹ ਵੀ ਵਿਚਾਲੇ ਗੁੰਮੀ ਹੋਈ ਸੀ ਉਧਰ ਖਿਡੌਣਿਆਂ 'ਚ। ਅੱਧੇ ਘੰਟੇ ਦਾ ਟਾਈਮ ਦਿੱਤਾ ਸੀ ਬੱਚਿਆਂ ਨੂੰ, ਤੇ ਢਾਈ ਸੌ ਰੁਪਇਆ ਪਰ ਬੱਚਾ ਇੱਥੇ ਗੇਮਿੰਗ ਫੀਸ ਸੀਗੀ, ਤੇ ਜਾਣੀ ਕਿ ਪੰਜ ਸੌ ਰੁਪਇਆ ਲੈ ਲਿਆ ਇਹਨਾਂ ਨੇ ਅੱਧੇ ਘੰਟੇ ਦਾ ਦੋ ਬੱਚਿਆਂ ਦਾ। ਬਹੁਤ ਜ਼ਿਆਦਾ।
ਬਹੁਤ ਮਜ਼ਾ ਆਇਆ।
ਅੱਛਾ ਚੱਲ ਮਜ਼ੇ ਵਾਸਤੇ ਆਪਾਂ ਆਏ ਇੱਥੇ, ਮਜ਼ਾ ਲੈਣ ਹੀ ਆਏ ਆ।
ਅਗਲਾ ਸੈਟਰਡੇ ਆਊਗਾ ਨਾ, ਉਦੋਂ ਆਪਾਂ ਵਾਟਰ ਪਾਰਕ ਜਾਵਾਂਗੇ।
ਤੇ ਇਧਰਲੇ ਪਾਸੇ ਖਾਣ ਪੀਣ ਦੇ ਸ਼ੌਕੀਨਾਂ ਲਈ ਬਣਿਆ ਹੋਇਆ ਜੀ
ਉਹ ਸੀ ਉਹ ਦੋਸਤ
ਕਿਹੜਾ ਦੋਸਤ ਹੈ ਤੇਰਾ?
ਉਹ ਕੁੜੀ।
ਰੈਸਟੋਰੈਂਟ ਬਾਰ ਬਣਿਆ ਹੋਇਆ ਉੱਪਰ,
ਪਿੰਕ ਟੌਪ ਵਾਲੀ ਕੈਮਰੇ 'ਚ ਵੜਦੀ ਹੈ ਤੇ ਬਸ ਨਾ।
ਜੋ ਖਾਣ ਪੀਣ ਦਾ ਸ਼ੌਕੀਨ ਆ ਉੱਪਰ ਜਾ ਕੇ ਖਾ ਪੀ ਸਕਦਾ। ਕੋਈ ਨਹੀਂ, ਕਿਹੜੀ ਚੀਜ਼ ਲੈਣੀ ਦੱਸ ਦੇ ਮੈਨੂੰ,
ਪਾਪਾ ਪਾਪਾ ਡਾਇਰੀ ਡਾਇਰੀ ਯੂਨੀਕੋਰਨ ਨਹੀਂ।
ਹੁਣ ਹਰਮਨ ਸਾਡਾ ਗੇਮ ਖੇਲਣ ਲੱਗਿਆ।
ਟਾਈਮ ਰਹਿ ਗਿਆ ਥੋੜਾ ਜਿਹਾ, ਜਲਦੀ ਜਲਦੀ ਜਲਦੀ। ਏ ਏ ਆ
ਟਾਈਮ ਹੋਣਾ। ਓਕੇ ਓਕੇ।
ਕੁਛ ਨਹੀਂ ਆਇਆ
ਲੈ, ਕਿੰਨੇ ਇੱਕ ਹੀ ਚਾਂਸ ਸੀ ਬਸ।
ਜਾ ਯਾਰ, ਬਸ ਬਸ।
ਹਰ ਪ੍ਰਕਾਰ ਦੀ ਰਾਈਡ ਕਰਨ ਲੱਗੇ ਆ। ਹਰਮਨ ਦੇ ਪਾਪਾ ਨਾਲ ਬਹਿ ਗਏ ਆ। ਤੇ ਇਧਰ ਸਾਡੀ ਜੱਪ, ਤੇ ਸਾਡੀ ਜੱਪ ਹੈ, ਗਾਈਡ ਕਰ ਰਹੇ ਉਹਨਾਂ ਨੂੰ।
ਅੱਛਾ ਬੱਚੇ ਦੀ ਹੈ। ਅਸੀਂ ਇੱਧਰ ਨਾ ਕਾਰਾਂ 'ਚ ਬੈਠ ਗਏ ਯਾਰ, ਤੇ ਪਰ ਚੱਲਣ ਤੋਂ ਪਹਿਲਾਂ ਲਾਈਟ ਬੰਦ ਹੋ ਗਈ, ਤੇ ਹੁਣ ਲਾਈਟ ਆਉਣ ਦਾ ਇੰਤਜ਼ਾਰ ਕਰ ਰਹੇ ਆ। ਲਾਈਟ ਆਉਂਦੀ ਹੈ ਤੇ ਫਿਰ ਕਾਰਾਂ ਹੀ ਬਿਠਾਵਾਂਗੇ ਆਪਾਂ, ਠੀਕ ਹੈ? ਪੂਰੀ ਤੇਜ਼ ਭਜਾਉਣੀ ਹੈ।
अच्छा, हमको सिखा रिया है।
ਡਰ ਲੱਗ ਰਿਹਾ ਮੈਨੂੰ।
ਉਹ ਡਾਇਰੈਕਟ ਮਿੰਟ,
ਇੱਕ ਮਿੰਟ।
ਓਏ ਇੱਧਰ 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 ਇੱਧਰ।
ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ।
ਛੱਡ ਤੀ, ਛੱਡ ਤੀ।
ਓਏ
ਕੈਮਰਾ ਸਹੀ ਰੱਖਣਾ ਤੂੰ।
ਨਹੀਂ ਹੁੰਦਾ ਹੁਣ ਸਹੀ।
ਮੈਨੂੰ ਮਾੜਾ ਜਿਹਾ ਸਾਨੂੰ ਹਿਸਾਬ ਆਉਣ ਲੱਗਿਆ ਸੀ, ਸਾਡਾ ਟਾਈਮ ਅਪ ਹੋ ਗਿਆ ਹੁਣ।
ਉਹ ਹੋਰ
ਫੜ ਕੇ ਗੱਲ ਮੇਰੀ ਸੁਣੀ ਚੰਦਰੇ ਬਣਾ ਵੇ, ਮੈਨੂੰ ਵਾਂਗੂ ਚੜਦੀ ਲੱਕ ਜਦੋਂ ਪਤਲੀ ਪਤੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ।
ਤੇ ਅਸੀਂ ਯਾਰ ਉਹ ਫਨ ਫਨ ਜ਼ੋਨ ਸੀਗਾ ਨਾ, ਗੇਮਾਂ ਵਾਲਾ ਜ਼ੋਨ ਸੀ, ਉੱਥੋਂ ਨਿਕਲ ਕੇ ਬਾਹਰ ਆ ਗਏ ਯਾਰ ਉੱਥੋਂ, ਤੇ ਉੱਥੇ ਬਹੁਤ ਇੰਜੋਏ ਕੀਤਾ ਅਸੀਂ ਯਾਰ। ਉੱਥੇ ਯਾਨੀ ਕਿ ਗੇਮਾਂ ਇੰਨੀਆਂ ਜ਼ਿਆਦਾ ਗੇਮਾਂ ਖੇਡ ਖੇਡ ਕੇ ਥੱਕ ਗਏ ਅਸੀਂ। ਤੇ ਹੁਣ ਅਸੀਂ ਉਹ ਸੋਚਿਆ ਚਲੋ ਘਰੇ ਚੱਲੀਏ ਯਾਰ। ਘਰੇ ਜਾਣ ਤੋਂ ਪਹਿਲਾਂ ਹੁਣ ਅਸੀਂ ਦੇਖਦੇ ਹਾਂ ਇੱਕ ਇੱਧਰ ਬਹੁਤ ਸੋਹਣਾ ਬਣਿਆ ਹੋਇਆ ਲੋਕੇਸ਼ਨ ਜੀ, ਤੇ ਦੇਖਦੇ ਹਾਂ ਇਹਦੇ 'ਚ ਕੀ ਹੈ।
ਕੀ ਬੋਲਦੇ ਨੇ ਜੱਪੂ?
ਇਹ ਇਹਦੀ ਕੰਸਟਰਕਸ਼ਨ ਚੱਲ ਰਹੀ ਹੈ ਤੇ ਜਦੋਂ ਬਣ ਗਿਆ ਉਸ ਤੋਂ ਬਾਅਦ ਬਹੁਤ ਸੋਹਣਾ ਲੱਗੂਗਾ ਇਹ। ਤੇ ਸਾਹਮਣੇ ਜਿਹੜਾ ਉਹ ਸ਼ਿਪ ਆਪਣੇ ਦੇਖਦੇ ਹੁੰਦੇ ਨੈੱਟ 'ਤੇ, ਅੱਜ ਕੱਲ੍ਹ ਕਾਫੀ ਵਾਇਰਲ ਹੋਇਆ ਹੋਇਆ ਬਠਿੰਡੇ ਸ਼ਿਪ ਆ ਰਿਹਾ, ਸ਼ਿਪ ਆ ਰਿਹਾ, ਤੇ ਉਹ ਸਾਹਮਣੇ ਇਹ ਬਣ ਰਿਹਾ ਜੀ ਹੱਲੇ, ਤੇ ਇਹਦਾ ਹਜੇ ਥੋੜ੍ਹਾ ਜਿਹਾ ਹਿੱਸਾ ਰਹਿ ਗਿਆ ਬਣਨ ਵਾਲਾ। ਤੇ ਇਹਦੇ ਵਿੱਚ ਵਾਟਰ ਪਾਰਕ ਤਿਆਰ ਹੋ ਜਾਊਗਾ ਜੀ, ਕਹਿੰਦੇ ਅਗਲੇ ਹਫਤੇ ਚੱਲ ਪੈਣਾ ਵਾਟਰ ਪਾਰਕ। ਤੇ ਤਿਆਰੀਆਂ ਇਹਨਾਂ ਦੀਆਂ ਪੂਰੀਆਂ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ। ਸਾਹਮਣੇ ਜੋ ਰੋਕਟ ਦਿਖਾਈ ਦੇ ਰਿਹਾ, ਇਹਦੇ ਵੀ ਹਜੇ ਕੰਮ ਚੱਲ ਰਿਹਾ ਇਸ 'ਤੇ। ਤੇ ਇਹਦੇ ਵਿੱਚ ਕਹਿੰਦੇ ਇਹੋ ਜਿਹਾ ਕੰਸੈਪਟ ਤਿਆਰ ਕੀਤਾ ਜਾਣਾ ਵੀ ਵੀਹ ਪੱਚੀ ਬੰਦੇ ਇਹਦੇ ਵਿੱਚ ਬਹਿ ਜਾ ਕਰਨਗੇ ਤੇ ਉਹਨਾਂ ਨੂੰ ਐਵੇਂ ਮਹਿਸੂਸ ਹੋਊਗਾ ਜਿਵੇਂ ਉਹ ਚੰਦ 'ਤੇ ਜਾ ਰਹੇ ਆ। ਤੇ ਇਹ ਵੀ ਵਧੀਆ ਚੀਜ਼ ਆ ਨਵੀਂ ਬਿਲਕੁਲ ਬੱਚਿਆਂ ਦੇ ਸਿੱਖਣ ਵਾਲੀ। ਤੇ ਇੱਧਰਲੇ ਪਾਸੇ ਛੋਟੀਆਂ ਛੋਟੀਆਂ ਦੁਕਾਨਾਂ ਤਿਆਰ ਹੋ ਰਹੀਆਂ ਤੇ ਇਹ ਸਾਰਾ ਵਾਟਰ ਪਾਰਕ ਤਿਆਰ ਹੋ ਰਿਹਾ। ਵਾਹ, ਲਓ ਜੀ, ਨਹਿਰ ਦੇ ਵਿੱਚ ਪਾਣੀ ਛੱਡਿਆ ਹੋਇਆ ਇਹਨਾਂ ਨੇ
ਪਾਣੀ ਛੱਡਿਆ ਹੋਇਆ।
ਤੇ ਉਹ ਜਹਾਜ਼ ਖੜਾ ਹੈ, ਇਸੇ ਤਰ੍ਹਾਂ ਲੱਗੂ ਜਿਵੇਂ ਪਾਣੀ ਦੇ ਵਿੱਚ ਤੈਰ ਰਿਹਾ ਹੁੰਦਾ। ਤੇ ਮੈਨੂੰ ਲੱਗਦਾ ਇਹਦੇ ਵਿੱਚ ਰੈਸਟੋਰੈਂਟ ਬਣਿਆ ਹੋਇਆ, ਕਮਰੇ ਵਗੈਰਾ ਬਣੇ ਹੋਏ ਆ ਤੇ ਹੋਟਲ ਵਗੈਰਾ ਹੈਗਾ। ਤੇ ਲੁੱਕ ਇਹਦੀ ਬਸ ਸਮੁੰਦਰੀ ਜਹਾਜ਼ ਵਾਂਗੂ ਦਿੱਤੀ ਹੋਈ ਹੈ। ਤੇ ਆਹ ਨਹਿਰ ਕਾ ਹਾਂ ਸਲਾਈਡਾਂ ਵੀ ਲੱਗ ਬਣੀਆਂ ਹੋਈਆਂ ਬਹੁਤ ਸੋਹਣੀਆਂ ਸੋਹਣੀਆਂ।
ਸਲਾਈਡਾਂ ਵੀ ਆ ਬਾਹਰ। ਕੋਈ ਡਿੱਗਣਾ ਚਾਹੀਦਾ।
ਗੱਲ ਹੋਰ ਹੈ ਇੱਥੇ, ਇਹ ਇੰਝ ਵੀ ਕੀ ਦੱਸਿਆ ਜਿਹੜੇ ਸੁਣਨ ਚ ਆਇਆ ਵੀ ਜੋ ਇੱਥੇ ਆਹ ਬਣ ਰਿਹਾ ਬੀਚ, ਇੱਕ ਤਰ੍ਹਾਂ ਗੋਆ ਬੀਚ ਦੀ ਫੀਲਿੰਗ ਆਊਗੀ ਇੱਥੇ। ਉਸੇ ਤਰ੍ਹਾਂ ਕੁਰਸੀਆਂ ਵਗੈਰਾ ਲਾਈਆਂ ਜਾਣਗੀਆਂ ਜਿਵੇਂ ਆਪਾਂ ਗੋਆ ਬੀਚ 'ਤੇ ਬੈਠੇ ਹੁੰਦੇ ਹਾਂ। ਉਹ ਵੀ ਦੇਖਦੇ ਹਾਂ ਜਦੋਂ ਬਣ ਗਿਆ, ਤਿਆਰ ਹੋ ਗਿਆ, ਦੇਖਾਂਗੇ ਕਿਵੇਂ ਦਾ ਲੱਗਦਾ ਉਹ। ਤੇ ਅਸੀਂ ਯਾਰ ਆਹ ਜਦੋਂ ਐਂਟਰ ਕੀਤੇ ਸੀ ਦੋ ਹਜ਼ਾਰ ਰੁਪਏ ਦਾ ਕਾਰਡ ਲਿਆ ਸੀਗਾ, ਦੋ ਹਜ਼ਾਰ ਦੇ ਵਿੱਚੋਂ ਸਾਨੂੰ ਤੇਈ ਸੌ ਰੁਪਇਆ ਬੈਲੈਂਸ ਮਿਲ ਗਿਆ ਸੀਗਾ। ਤੇ ਅਸੀਂ ਅੰਦਰ ਝੂਟੇ ਝਾਟੇ ਲੈ ਕੇ ਸਿਰਫ ਇਹਦੇ 'ਚ ਹੁਣ ਬਾਰਾਂ ਰੁਪਈਏ ਰਹਿ ਗਏ ਆ। ਤੇ ਯਾਨੀ ਕਿ ਅਸੀਂ ਸਾਰੇ ਜੋ ਪੈਸੇ ਮਿਲੇ ਸੀ ਤੇਈ ਸੌ ਰੁਪਈਆ ਉਹ ਸਾਰਾ ਖਰਚ ਕਰ ਲਿਆ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਇੱਥੇ ਆਉਣ ਦਾ ਖਰਚਾ ਕਿੰਨਾ ਕੁ ਮੋਟਾ ਮੋਟਾ ਜਿਹਾ, ਕਿਉਂਕਿ ਹਜੇ ਅਸੀਂ ਕਾਫੀ ਜੋ ਗੇਮਾਂ ਵਗੈਰਾ ਸੀਗੀਆਂ, ਐਕਟੀਵਿਟੀਜ਼ ਉਹ ਅਸੀਂ ਕੀਤੀਆਂ ਨਹੀਂ ਗੀਆਂ।
ਤੇ ਜੋ ਮੋਟਾ ਮੋਟਾ ਜੋ ਮੇਨ ਮੇਨ ਜਿਹਾ ਇੱਥੇ ਗੇਮਾਂ ਵਗੈਰਾ ਸੀ, ਉਹ ਅਸੀਂ ਸਿਰਫ ਉਹੀ ਆਪ ਵੀ ਇੰਜੋਏ ਕੀਤੀਆਂ ਤੇ ਬੱਚਿਆਂ ਨੂੰ ਉਹ ਇੰਜੋਏ ਕਰਾਈਆਂ, ਤੇ ਸਾਡਾ ਕਾਰਡ ਯਾਨੀ ਕਿ ਦੋ ਹਜ਼ਾਰ ਰੁਪਏ ਖਾਲੀ ਹੋ ਗਿਆ।
ਇਹਦੇ ਵਿੱਚ ਫੂਡ ਆਪਣਾ ਕੋਈ ਇਨਕਲੂਡ ਨਹੀਂ ਹੈਗਾ, ਇਹਦੇ ਵਿੱਚ ਓਨਲੀ ਗੇਮਸ ਹੀ, ਆਪਾਂ ਗੇਮਸ ਤੇ ਹੀ ਕੋਈ ਵੀ ਇਹਦੇ ਤੇ ਰਾਈਡ ਗੇਮ ਲੈ ਸਕਦੇ ਹਾਂ।
ਤੋਂ ਪਹਿਲਾਂ ਜੋ ਅਸੀਂ trampoline 'ਤੇ ਗਏ, trampoline ਦੇ ਤਿੰਨ ਸੌ ਰੁਪਏ ਪਰ ਪਰਸਨ ਚਾਰਜਸ ਹੈ। ਜਿਵੇਂ ਅਸੀਂ ਚਾਰ ਜਣੇ ਸੀਗੇ ਤੇ ਚਲੋ ਉਹਨਾਂ ਨੇ ਬੱਚੇ ਦਾ ਛੱਡਤਾ ਸੀ, ਸਾਡੇ ਤੋਂ ਨੌ ਸੌ ਰੁਪਏ ਲੈ ਲਿਆ ਸੀ ਅੱਧੇ ਘੰਟੇ ਦਾ। ਤੇ ਉਸ ਤੋਂ ਬਾਅਦ ਜੋ ਬੱਚੇ ਸੋਫਟ ਜ਼ੋਨ ਆ ਬੱਚਿਆਂ ਵਾਲਾ, ਤੇ ਉਹਨਾਂ ਦਾ ਢਾਈ ਸੌ ਰੁਪਏ ਪਰ ਪਰਸਨ ਬੱਚਾ ਸੀਗਾ, ਉਹ ਪੰਜ ਸੌ ਰੁਪਏ ਲੱਗ ਗਿਆ ਸੀ ਉੱਥੇ। ਤੇ ਇਸ ਤੋਂ ਇਲਾਵਾ ਜੋ ਅਸੀਂ ਆਹ ਬੰਪਰ ਕਾਰ ਵਾਲੀ ਰਾਈਡ ਕੀਤੀ ਆ, ਉਹ ਵੀ ਡੇਢ ਸੌ ਰੁਪਏ ਪਰ ਪਰਸਨ ਸੀ। ਤੇ ਇਸ ਤਰ੍ਹਾਂ ਚਾਲੀ ਪੰਜਾਹ ਰੁਪਏ ਤੋਂ ਗੇਮਾਂ ਸ਼ੁਰੂ ਹੋ ਜਾਂਦੀਆਂ ਤੇ ਬਸ ਹਾਂ ਢਾਈ ਤਿੰਨ ਸੌ ਤੱਕ ਜਾਂਦੀਆਂ ਇਹ।
ਕੋਸਟਲੀ ਵੀ ਹੈਗੀ ਹੈ ਤੇ
ਬੱਚਿਆਂ ਨੇ ਸਾਡੇ ਨੇ ਪੂਰਾ ਫੁੱਲ ਇੰਜੋਏ ਕਰ ਲਿਆ ਇਸ ਬਹਾਨੇ। ਤੇ ਇੱਕ ਗੱਲ ਹੋਰ ਦੱਸਦੀ ਹੈ, ਜੋ ਇੱਥੇ ਪਾਰਕਿੰਗ ਹੈ ਬਿਲਕੁਲ ਫ੍ਰੀ ਆ ਪਾਰਕਿੰਗ, ਪਾਰਕਿੰਗ ਦਾ ਕੋਈ ਪੈਸਾ ਨਹੀਂ ਇੱਥੇ, ਤੇ ਪਾਰਕਿੰਗ ਦੀ ਜਗ੍ਹਾ ਵੀ ਬਹੁਤ ਖੁੱਲ੍ਹੀ ਡੁੱਲੀ ਹੈ। ਇੱਧਰੋਂ ਕਰਕੇ ਪੂਰਾ ਫੁੱਲ ਇੰਜੋਏ। ਹੁਣ ਅਸੀਂ ਚੱਲੇ ਹਾਂ ਆਪਣੇ ਘਰਾਂ ਨੂੰ ਤੇ ਆ ਗਏ ਹਾਂ ਪਾਰਕਿੰਗ 'ਚ ਆਪਦੀ ਗੱਡੀ ਕੋਲ।
ਮੈਂ ਜਦੋਂ ਬੰਪਰ ਕਾਰ ਦੇ ਵਿੱਚ ਬੈਠੀ ਸੀ, ਮੈਨੂੰ ਬਹੁਤ ਡਰ ਲੱਗਣ ਲੱਗ ਗਿਆ, ਪਰ ਜਦੋਂ ਚੱਲੇ ਆ ਉਦੋਂ ਡਰ ਹੀ ਨਹੀਂ ਲੱਗਿਆ। ਗਾਇਸ, ਜਦੋਂ ਅਸੀਂ ਜਬ ਦੀ- ਮੇਰੇ ਦੀਦੀ ਨਾਲ ਟੱਕਰ ਮਾਰੀ ਜਾਂਦੇ ਸੀ ਨਾ, ਫਿਰ ਜਬ ਦੀਦੀ ਐ ਐ ਐਵੇਂ ਐਵੇਂ ਹੋ ਜਾਂਦੀ ਸੀ।
ਹੋ ਜਾਂਦੀ ਸੀ। ਅੱਛਾ,
ਠੀਕ ਹੈ। ਸਾਡਾ ਇੱਥੇ ਆ ਕੇ ਯਾਰ ਬਹੁਤ ਜੀਅ ਲੱਗਿਆ ਨਾ, ਵਧੀਆ ਟਾਈਮ ਪਾਸ ਹੋ ਗਿਆ।
ਅਸੀਂ ਬਹੁਤ ਇੰਜੋਏ ਕੀਤਾ, ਸਾਡੇ ਬੱਚਿਆਂ ਨੇ ਵੀ ਪੂਰਾ ਇੰਜੋਏ ਕੀਤਾ।
ਤੇ
ਸਾਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਚਾਰ ਪੰਜ ਘੰਟੇ ਬੀਤ ਗਏ।
ਹਾਂਜੀ ਹਾਂ ਬਿਲਕੁਲ, ਬਹੁਤ ਵਧੀਆ ਸੈਟਅਪ ਕੀਤਾ ਹੋਇਆ। ਬਾਕੀ ਜਦੋਂ ਇਹ ਸਾਰਾ ਪੂਰਾ ਕੰਪਲੀਟ ਹੋ ਗਿਆ ਨਾ, ਵਾਟਰ ਪਾਰਕ ਵੀ ਚੱਲ ਪਿਆ, ਤੇ ਫਿਰ ਉਹ ਇਸ ਤੋਂ ਵੀ ਜ਼ਿਆਦਾ ਨਜ਼ਾਰਾ ਆਊਗਾ, ਉਸ ਤੋਂ ਜ਼ਿਆਦਾ ਮਜ਼ਾ ਆਊਗਾ ਨਾ ਇੱਥੇ ਆਉਣ ਦਾ।
ਇਹ ਸੀ ਸਾਡਾ punfun ਦਾ ਟੂਰ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ punfun ਕਿਵੇਂ ਦਾ ਲੱਗਿਆ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।